ਸਮਰਾਲਾ ਦੀ ਨਜ਼ਦੀਕੀ ਪਿੰਡ ਲਲਕਲਾ ਦੇ ਵਿੱਚ ਪੰਜਾਬ ਸਿੱਖਿਆ ਕ੍ਰਾਂਤੀ ਤਹਿਤ ਸਮਰਾਲਾ ਹਲਕਾ ਵਿਧਾਇਕ ਜਗਤਾਰ ਸਿੰਘ ਢਿਆਲਪੁਰਾ ਸਕੂਲ ਦੀ ਨਵੀਂ ਉਸ ਸਾਰੇ ਦਾ ਉਦ்கਾਰਣ ਕਰਨ ਲਈ ਪਹੁੰਚੇ ਸੀ ਸਕੂਲ ਦੇ ਬਾਹਰ ਪਿੰਡ ਵਿੱਚ ਬੀਕੇਯੂ ਸਿੱਧਪੁਰ ਦੇ ਕਿਸਾਨਾਂ ਵੱਲੋਂ ਵਿਧਾਇਕ ਦਾ ਵਿਰੋਧ ਕੀਤਾ ਗਿਆ ਵਿਧਾਇਕ ਨੂੰ ਸਵਾਲ ਜਵਾਬ ਦੇ ਲਈ ਰੋਕਣ ਦੀ ਕੋਸ਼ਿਸ਼ ਕੀਤੀ ਗਈ ਜਿਸ ਤਹਿਤ ਹਲਕਾ ਵਿਧਾਇਕ ਜਗਤਾਰ ਸਿੰਘ ਦਿਾਲਪੁਰਾ ਬੀਕੇਯੂ ਸਿੱਧਪੁਰ ਦੇ ਕਿਸਾਨ ਨੇਤਾ ਸਵਰਨਜੀਤ ਸਿੰਘ ਦੇ ਘਰ ਵਿੱਚ ਕਲਾਲ ਵਿਖੇ ਪਹੁੰਚੇ ਵਿਧਾਇਕ ਦਿਾਲਪੁਰਾ ਆਪਣੇ ਘਰੋਂ ਇਕੱਲੇ ਬਿਨਾਂ ਪੀਏ ਬਿਨਾਂ ਸਿਕਿਉਰਟੀ ਗਾਰਡ ਤੋਂ ਦੇ ਘਰ ਹੈ ਯਾਨੀ ਕਿ ਕਿਸਾਨ ਨੇਤਾ ਦੇ ਘਰ ਹੀ ਆਪ ਗੱਡੀ ਚਲਾ ਕੇ ਪਹੁੰਚੇ ਵਿਧਾਇਕ ਦਿਆਲਪੁਰਾ ਨੇ ਕਿਸਾਨ ਨੇਤਾ ਨੂੰ ਕਿਹਾ ਮੇਰੇ ਵੱਡੇ ਵੀਰ ਜੋ ਤੁਹਾਡੇ ਮਨ ਵਿੱਚ ਸਵਾਲ ਹੈ ਉਹ ਮੇਰੇ ਨਾਲ ਕੀਤੇ ਜਾਣ ਕਿਸਾਨ ਨੇਤਾ ਨੇ ਵਿਧਾਇਕ ਨੂੰ ਪੁੱਛਿਆ ਖਨੋਰੀ ਬਾਰਡਰ ਤੇ ਲੱਗੇ ਹੋਏ ਤਰਨੇ ਨੂੰ ਪੰਜਾਬ ਸਰਕਾਰ ਵੱਲੋਂ ਧੱਕੇ ਨਾਲ ਜ਼ਬਰਦਸਤੀ ਚੱਕਿਆ ਗਿਆ ਉਸ ਸਮੇਂ ਕਿਸਾਨਾਂ ਦੀਆਂ अनेका ਟਰਾਲੀਆਂ ਐਸੀ ਚੋਰੀ ਹੋ ਗਈਆਂ ਸਨ ਉਹ ਸਾਨੂੰ ਦਿੱਤੇ ਜਾਣ ਇਸ ਤੋਂ ਇਲਾਵਾ ਹੋਰ ਵੀ ਮੰਗਾ ਜਿਹੜੀਆਂ ਆਪਣੀਆਂ ਉਹਨਾਂ ਦੇ ਸਾਹਮਣੇ ਰੱਖੀਆਂ ਉਹ ਲਾਗੂ ਕਰਵਾਉਣ ਲਈ ਦੂਜਾ ਮੋਰਚਾ ਖਨੌੜੀ ਤੇ ਸ਼ੰਭੂ ਲੱਗਿਆ ਠੀਕ ਹੈ ਜਦੋਂ ਮੋਰਚਾ ਪੀਕ ਤੇ ਸੀ ਸੈਂਟਰ ਨਾਲ ਗੱਲਬਾਤ ਚੱਲ ਸੈਂਟਰ ਨਾਲ ਗੱਲਬਾਤ ਚੱਲ ਪੀ ਤੇ ਲੱਡ-ਪੱਟ ਕਈ ਗਿੜਾਂ ਦੀ ਮੀਟਿੰਗ ਹੋਣ ਤੋਂ ਬਾਅਦ ਜਿਹੜੀ 19 ਮਾਰਚ ਨੂੰ ਗਿੱਟਨ ਹੋਈ ਔਰ ਉਹਦੇ ਵਿੱਚੋਂ ਕਿ 4 ਮਾਰਚ ਤੇ 4 ਮਈ ਦੀ ਮੀਟਿੰਗ ਨਿਕਲ ਕੇ ਆ ਗਈ ਇਹਨੂੰ ਇਹਦਾ ਮਤਲਬ ਗੱਲਬਾਤ ਦਾ ਸਿਲਸਿਲਾ ਚੱਲ ਰਿਹਾ ਬਿਲਕੁਲ ਬਈ ਉਦੋਂ ਪੰਜਾਬ ਸਰਕਾਰ ਨਹੀਂ ਉੱਥੇ ਹੱਲਾ ਬੋਲ ਕੇ ਹੱਲਾ ਵੀ ਇਸ ਤਰ੍ਹਾਂ ਦਾ ਬੋਲਿਆ ਕਿ ਅਜੇ ਤੱਕ ਅਣਗੰਥ ਕਾਲੀਆਂ ਨਹੀਂ ਬੜਦੇ ਆਪਣੇ ਹਲਕੇ ਦੇ ਲਈ ਨਹੀਂ ਕਰਦੇ ਤੇ ਆਪਣੇ ਹਲਕੇ ਦੇ ਏਸੀ ਇਸ ਇਸ ਪ੍ਰੋਜੈਕਟ ਇਸ ਪ੍ਰੋਜੈਕਟ ਦੇ ਲਈ ਏਸੀ ਬਣਦੀ ਤੁਹਾਨੂੰ ਕੋਈ ਬੰਦਾ ਕਰੇ ਸਾਡੇ ਪਿੰਡ ਕਾਲੀ ਗਿਆ ਆਪਣੇ ਹਲਕੇ ਦੀ ਕੋਈ ਇੱਕ ਟਰਾਲੀ ਗਿਆ ਹੋਈ ਹੋਵੇ ਕੋਈ ਇੱਕ ਟਰੈਕਟਰ ਗਿਆ ਹੋਵੇ ਮੈਨੂੰ ਬੀਚ ਬਣ ਕੇ ਉਹ ਨਹੀਂ ਦੱਸੋ ਮੈਂ ਨੂੰ ਸ਼ੁਰੂ ਤੋਂ ਹੀ ਆਪਣਾ ਹੱਕ ਕਰ ਰਿਹਾ ਹਾਂ ਕਿ ਮੈਂ ਨਾਲ ਖੜੇ ਤੇ ਨਾਲ ਇਹਦੇ ਮਸੂਲ ਰਾਜ ਸਰਕਾਰ ਕੱਲ ਕਰਦਾ ਹਾਂ ਇੱਕ ਵੀ ਟਾਲੀ ਦਾ ਤੁਸੀਂ ਬੰਨ੍ਹ ਮੈਂ ਚੇਕ ਤੋਂ ਹਾਂ ਬਿਲਕੁਲ ਬੰਨ੍ਹ ਮੈਂ ਚੇਕ ਤੋਂ ਇਕੱਲੇ ਹਰਪੇ ਦੀ ਗੱਲ ਨਹੀਂ ਅਸੀਂ ਕਰ ਰਹੇ ਅਸੀਂ ਇਹ ਇੱਕ ਮੇਰਾ ਸਵਾਲ ਹੈ ਮੇਰੀ ਤੁਹਾਨੂੰ ਬੇਨਤੀ ਆ ਅਸੀਂ 92% ਪੰਜਾਬ ਦੇ ਮੰਗ ਪੰਜਾਬ ਵਾਲੇ ਸਟੇਟ ਮੇਰੇ ਕੋਲ ਤੁਸੀਂ ਜ਼ਿੰਮੇਵਾਰੀ ਮੇਰੇ ਹੱਥੀਂ ਦਿੱਤੀ ਹੋਈ ਆ ਤੁਸੀਂ ਆਉਂਦੇ ਹੋ ਦੇਖੋ ਸਭ ਤੋਂ ਵੱਡੀ ਗੱਲ ਤਾਂ ਕਿੰਨਾ ਵੀ ਲਾਦਾ ਬਾਤਲਾਵ ਕਰਕੇ ਦੱਸਦੇ ਆ ਤੇ ਸੁਣਦੇ ਦੇ ਕਹਿੰਦੇ ਆ ਗੱਲ ਹਾਂ ਇੱਕਦਮ ਜੀ ਕੋਲ ਉਹ ਵੀ ਕੋਲ ਵੀ ਕੱਲ ਵਾਲੀ ਗੱਲਬਾਤ ਜਿਵੇਂ ਆਪਣਾ ਵੀਡੀਓ ਦੇਖੀ ਹੈ ਜੀ ਕਦੇ ਵਿਦੈਕ ਜੀ ਸਵਾਲ ਪੁੱਛਣੇ ਕਿ ਕੋਈ ਸਵਾਲ ਨਾਲ ਇਹ ਤਾਂ ਗੱਲੇ ਤੁਸੀਂ ਦੇਖੋ ਮੈਨੂੰ ਦੇਖ ਕੇ ਜਿੰਦਾਬਾਦ ਮੁਰਦਾਬਾਦ ਕਰਨ ਲੱਗੇ ਜੇ ਮੁਰਦਾਬਾਦ ਕਹਿ ਨਾਲ ਮੇਰੇ ਹਲਕੇ ਦੇ ਲੋਕਾਂ ਦਾ ਭਲਾ ਹੁੰਦਾ ਨਾ ਮੈਂ ਚਾਰ ਬਾਰ ਆਪਣੇ ਆਪ ਨੂੰ ਮੁਰਦਾਬਾਦ ਆਪ ਹੀ ਕਹਿ ਲੂੰਗਾ ਪਰ ਲੋਕਾਂ ਦਾ ਭਲਾ ਹੋਣਾ ਚਾਹੀਦਾ ਹੈ ਦੇ ਵਿੱਚ ਕਮਿਊਨਿਟੀਸ਼ਨ ਦਾ ਗੈਪ ਹੁੰਦਾ ਠੀਕ ਹੈ ਵੀਡੀਓ ਗੱਲ ਹੋਈ ਨਾ ਹਾਂ ਉਹਦੇ ਵਿੱਚ ਮੈਂ ਮੈਂ ਥੋੜੀ ਥੋੜੀ ਗੱਲ ਕਲੀਅਰ ਕਰਨਾ ਜੀ ਪਰਸੋਂ ਅਕਾਲਾ ਸਾਹਿਬ ਗੁਰਦੁਆਰੇ ਦੇ ਵਿੱਚ ਬੜੀ ਗਲਤੀ ਕੋਈ ਨਾ ਉੱਥੇ ਬੰਦੇ ਬੈਠੇ ਕਰਨ ਕੱਲੋ ਜਲਪੁਰ ਰਿਹਾ ਉਹ ਆਪਾਂ ਕੀ ਇਹ ਮੈਨੂੰ ਕੀਵਾ ਲੱਗਦੀ ਜਿਹਾ ਸਰਾਜ ਨਾਲ ਕਰਨਾ ਲੱਗਿਆ ਮੈਨੂੰ ਸਵਾਲ ਪੁੱਛੇ ਆਸਾਂ ਤੇ ਪਰ ਕੀਮਾ ਇਹ ਗੱਲ ਮੇਰੇ ਸਮਝਦਾ ਆਈ ਨਹੀਂ ਦੂਜੀ ਗੱਲ ਹੁਣ ਤੱਕ ਥੋੜਾ ਹੀ ਅਗੂ ਦੀ ਗੱਲ ਕਰਾਂ ਵੀ ਉਹ ਜਲਪੁਰਾ ਸਾਹਿਬ ਆਇਆ ਸ਼ੋਪੀਰ ਆਪਣੇ ਦੰਦਰੀ ਸਾਹਿਬ ਅੱਡੇ ਤੇ ਆਇਆ ਜੇ ਕੋਈ ਬਾਹਰ ਦੇ ਉਹ ਬੰਦਾ ਬੈਠਿਆ ਹੁਣ ਆਪਾਂ ਇੱਕ ਵੀ ਗੱਲ ਨਹੀਂ ਲੈ ਕੇ ਆਇਆ ਡਰਾਈਵਰ ਵੀ ਨਹੀਂ ਲੈ ਗਿਆ ਡਰਾਈਵਿੰਗ ਬਤਨੀ ਵੀ ਆਪੇ ਲੱਗ ਲੈ ਗਿਆ ਜੇ ਕੋਈ ਮੈਂ ਜੇ ਆਪਣੇ ਹੱਥ ਕੀ ਤੇ ਆਪਣੇ ਲੋਕਾਂ ਤੋਂ ਡਰਨ ਲੱਗ ਗਿਆ ਨਾ ਫਿਰ ਮਿਲਖ ਖਤਮਾ ਕਰੀਏ ਮੈਂ ਜਿੱਥੇ ਵੀ ਤੁਮਨਾ ਅਸ਼ਰਿਆ ਬਗੈਰ ਮੇਰੇ ਕਰਨ ਮੈਂ ਜੇ ਮੈਂ ਦੋ ਪਟਾਏ ਨੇ ਉਹਦਾ ਦੇ ਨਾਲ ਦੋ ਘੱਟ ਮੈਂ ਪਹਿਲੀ ਰੋਡ ਤੇ ਮੈਨੂੰ ਦੋ ਤੀ ਰੋਡ ਵੀ ਚੱਲੇ ਜੋ ਵੀ ਆ ਜਿਹੜੀ ਸਿਕਿਉਰਟੀ ਲੱਗੀ ਆ ਉਹ ਉਥਰੇ ਹਾਲਾਤਾਂ ਨੂੰ ਦੇਖ ਕੇ ਲਾਈ ਆ ਜੋ ਉਹ ਉਥੇ ਦੇਖਿਆ ਉਹਦਾ ਮੌਕੇ ਦਾ ਮਾਹੌਲ ਦੇਖਿਆ ਠੀਕ ਨਹੀਂ ਕੀ ਕੀ ਗੱਲ ਉਹ ਵੀ ਬਹੁਤੇ ਊਰੇ ਗੱਲ ਕਰਦਾ ਉਥੇ ਗੱਲ ਇਹ ਕੀ ਕੀ ਵੀ ਕੀ ਕੀਤਾ ਜੀ ਅੱਜ ਤੇ ਸਕੂਲ ਨਹੀਂ ਕਰਦਾ ਘਰ ਤੁਸੀਂ ਜ਼ਿੰਮੇਵਾਰ ਬੰਦੇ ਹੋ ਮੈਂ ਜ਼ਿੰਮੇਵਾਰ ਮੈਂ ਇਹ ਗੱਲ ਪੂਰੇ 100% ਤਰੀਕੇ ਨਾਲ ਕਹਿ ਸਕਦਾ ਬਤੌਰ ਮੇਰੀ ਜ਼ਿੰਮੇਵਾਰੀ ਆ ਹਰਕੇ ਦੀ ਜੇ ਮੈਂ ਗਲਤ ਹੋਇਆ ਜੇ ਸਕੂਲਾਂ ਤੇ ਵਿਕਾਸ ਨਾ ਹੋਇਆ ਉਹਦੇ ਤੁਸੀਂ ਮੇਰੇ ਨਾਲ ਦੋ ਬੰਦੇ ਚਲਿਓ ਜੇ ਨਾ ਹੋਇਆ ਹੋਵੇ ਮੈਂ ਐਡਾ ਬਸਦਾ ਅਸਤੀਫਾ ਦੇ ਦੂੰਗਾ ਦੇਖੋ ਤੇਰੇ ਸਕੂਲ ਹਰਕੇ ਦੇ ਇਹ ਜਿਹੇ ਨੇ ਜਿਨ੍ਹਾਂ ਨੂੰ ਸਕੂਲਾਂ ਨੂੰ ਤਿੰਨ ਸਕੂਲਾਂ ਨੂੰ ਇੱਕ ਨਰੋੜ 40 ਲੱਖ ਦੀ ਗਰਾਟ ਆਈ ਹੋਈ ਆ ਜੇ ਠੁੱਠਾ ਹੋਇਆ ਮੈਨੂੰ ਫਿਰ ਉਹ ਕਰ ਦੇ ਪਿੰਡ ਤਖਰਾ ਇੱਕ ਸਕੂਲ ਨੂੰ 2 ਕਰੋੜ ਰੁਪਏ ਜਾਂ 2 ਲੱਖ ਵੀ ਇਖਤਿਆਰ 2 ਕਰੋੜ ਰੁਪਏ ਇੱਕ ਮਿੰਟ ਨਗਰਟਾਈ ਜੇ ਝੂਟ ਹੋਇਆ ਤਾਂ ਮੈਂ ਉਰ ਦੇ ਦਗਾ ਤੀਜੀ ਗੱਲ ਸਕੂਲਾਂ ਦੇ ਵਿੱਚ ਜਿਹੜੀ ਗੱਲ ਕਰ ਕਰਦੇ ਨੇ ਹੋਇਆ ਕੁਛ ਨਹੀਂ ਸਕੂਲਾਂ ਦੇ ਵਿੱਚ ਜਿਹੜੇ ਪੈਨਲ ਚੈਨਲ ਪੈਨਲ ਲੱਗੇ ਹੋਏ ਨੇ ਨਾ ਇਸ ਤਰ੍ਹਾਂ ਭੜਾਈ ਵਾਸਤੇ ਕਿਸੇ ਪ੍ਰਾਈਵੇਟ ਸਕੂਲ ਚ ਵੀ ਹੋਏ ਲੱਗੇ ਹੋਏ ਸਾਲ ਨੂੰ ਛੁੱਟਾ ਸਾਫਦਾ 26 ਲੱਖ ਰੁਪਇਆ ਘਟਾਲੇ ਵਿੱਚ ਸਕੂਲ ਦਾ ਲੱਗਿਆ 28 ਲੱਖ ਬਹੁਤ ਬਹੁਤ ਦੇ ਆਧਾਰਨਾ ਹੋਣ ਰਿਹਾ 15 ਨਗਰ ਪਲਾਟ ਡਿਵਾਰਡ ਕੀਤੀ ਸੀਗੀ ਮਾਲਕੀ ਪਿੰਡ ਸਭੀ ਲੱਗਦਾ ਵੀ ਹੁਣ ਮੈਂ ਦੇਖੋ ਜਿਹੜੇ ਮੇਰੇ ਮਾਰੀ ਗਏ ਕਿਤੇ ਕੁਚੇ ਰਵੇ ਤਸਦੀ ਦੌਰ ਤੇ ਤੁਸੀਂ ਬਿਜਲੀ ਇੱਕ ਸੰਸਾਰ ਨੂੰ ਪਹਿਲਾ ਮੈਂ ਤਾਂ ਉਹ ਬੰਦਾ ਕਰਦਾ ਜੋ ਬੀਪੀਏ ਨੇ ਮੈਨੂੰ ਬਧਾਇਆ ਕਿ ਜੇ ਮੈਂ ਸ਼ਰਤਾਂ ਨਾਲ ਕੰਮ ਕੀਤਾ ਜੀ ਮੈਂ ਕਿਤੇ ਵੀ ਗਲਤ ਹਾਂ ਲੋਕਾਂ ਦੇ ਕੋਲ ਮੈਂ ਪੈਸਾਰ ਤੇ ਕਹਤ ਹਾਂ ਜੀ ਆ ਪਰਿਵਾਰ ਜੋ ਆਇਆ ਰਿਹਾ ਚਲੋ ਮੇਰੇ ਹੁਣ ਮਤਲਬ ਮੈਂ ਗਲਤ ਮੰਨ ਕੇ ਥੋੜਾ ਜੇ ਤੁਸੀਂ ਹਲਕੇ ਦੀ ਗੱਲ ਕਰੀਏ ਜਿਹੜਾ ਸਾਡਾ ਮਕਸਦ ਹੁੰਦਾ ਜਿੱਥੇ ਬੰਦੀ ਨਾਲ ਇਕੱਲੇ ਹਲਕੇ ਦਾ ਨਹੀਂ ਹੂ ਸਾਡੇ ਅਸੀਂ ਵੀ ਜਿਵੇਂ ਮੰਨਕ ਤੌਰ ਤੇ ਪੂਰੇ ਪੰਜਾਬ ਦੇ ਦਰਮਿਆਨ ਕਿਤੇ ਜੀ ਦਿੰਦੇ ਆ ਤੇ ਜਿਹੜਾ ਐਮਐਲਏ ਆ ਗਿਆ ਸਭਰਾ ਸਵਾਲ ਨਹੀਂ ਸਵਾਲ ਕਰੇ ਰਾਮਪੁਰ ਖੰਡ ਦੇ ਤੇ ਆ ਦੂਸਰੀ ਗੱਲ ਇਹ ਆ ਵੀ ਇਹ ਜਿਹੜੇ ਸਾਡੇ ਸਵਾਲ ਨੇ ਸਾਡਾ ਮਕਸਦ ਇਹ ਹੁੰਦਾ ਇਹਨੂੰ ਸਰਕਾਰ ਤੱਕ ਲੈ ਕੇ ਜਾਓ ਬਿਲਕੁਕੁਰੀ ਜੇ ਤੁਸੀਂ ਕਹੋ ਵੀ ਹਲਕੇ ਦੀ ਮੇਰੇ ਹਲਕੇ ਚ ਕੋਈ ਨਹੀਂ ਹੈ ਤਾਂ ਸਰਕਾਰ ਤੱਕ ਲੈ ਜਾਣਾ ਇਹ ਇਹ ਤੁਹਾਡਾ ਫਰਜ਼ ਬਣਦਾ ਇਹਦਾ ਫਰਜ਼ ਹੈ ਜੀ ਪਰ ਮੈਂ ਜੇ ਅੱਜ ਅੱਜ ਦੇ ਸਮੇਂ ਚ ਇੱਕ ਟ੍ਰੋਲੀ ਨਹੀਂ ਇੱਕ ਮਿੰਟ ਇੱਕ ਟ੍ਰੋਲੀ ਮੇਰੇ ਘਰ ਹੈ ਟ੍ਰੋਲੀਆਂ ਵੀ ਜਿਹੜੀਆਂ ਚੋਰੀ ਹੋਈਆਂ ਸ਼ਾਂਟ ਨਹੀਂਆਂ ਹੋਈਆਂ ਨੇ ਜਿਹੜੀਆਂ 3.5 3.4 ਲੱਖ ਦੇ ਵਿੱਚ ਬਣਦੀਆਂ ਅੱਜ ਤੱਕ ਮੈਂ ਦੇਖੂ ਮੈਂ ਤੁਹਾਨੂੰ ਇਹ ਦੀ ਗੱਲ ਕਰਦਾ ਵੀ ਉਹਦੇ ਬਸੇ ਕਿਸਾਨਾ ਬਿਰੋ ਲਾਲ ਕਨੌਰ ਤੋਂ ਦਾ ਐਮਐਲ ਮੈਂ ਮੈਂ ਕਿੰਨੀ ਉਹ ਨਹੀਂ ਰੱਖਦਾ ਮੈਂ ਮੈਂ ਹੋਰ ਤੋਂ ਜ਼ਿਆਦਾ ਜੀ ਉਹ ਸਾਰਾ ਪ੍ਰੋਗਰਾਮ ਤਾਂ ਹੋ ਜਾਣੀ ਆ ਫੇਸਬੁਕ ਤੇ ਇਹ ਵੀ ਦੇ ਹੋ ਗਈ ਗੱਲ ਮੈਂ ਚੱਲਦਾ ਤੇ ਗੱਲ ਇਹ ਵੀ ਗੱਲ ਫੇਸਬੁਕ ਨੂੰ ਦੇਖ ਕੇ ਜੀ ਅਸੀਂ ਗੱਲਾਂ ਕਰੀਏ ਜੇ ਇਹ ਜਮਾਂ ਦੀ ਗੱਲ ਕਰਦੇ ਆ ਤਾਂ ਇੱਥੇ ਜੁਨੀਅਰ ਤੇ ਇਹ ਜਾਂ ਵੀ ਲੱਗ ਰਿਹਾ ਵੀ ਗੋਰਖਾ ਗੀ ਦੀ ਤਿੰਨ ਤਨ ਗੱਡੇ ਖਾਰੀ ਖੋਲ ਜਾਮ ਹੁੰਦੇ ਨੇ ਜੁਨੀਅਰ ਨੂੰ ਤਾਂ ਇਹ ਵੀ ਲੱਗਦਾ ਰਿਹਾ ਵੀ ਇਹ ਬਾਤ ਉਸ ਦਾ ਸਿਰਫ ਇਲਜ਼ਾਮ ਨੇ ਉਹ ਲੋਕਾਂ ਦੇ ਜਿਹੜੇ ਫੇਸਬੁੱਕ ਤੇ ਬੈਠੇ ਨੇ ਜਿਹੜੇ ਤੁਹਾਨੂੰ ਚੁਣਚਾਲਸ਼ ਕਰਦਾ ਕੁਛ ਕਰ ਸੇ ਕਰਦਾ ਹੁੰਦਾ ਤਨੌਰ ਵਾਲੀ ਗੱਲ ਆ ਜਿਹੜੀ ਮੈਂ ਫੇਰ ਚੈਲੰਜ ਕਰਦਾ ਤੁਹਾਨੂੰ ਜੀ ਚੈਲਜ ਤੋਂ ਪਹਿਲੀ ਗੱਲ ਆ ਲਾ ਇਹ ਵੀ ਸਾਬਤ ਕਰ ਦੋ ਮੈਂ ਚੱਲਦਾ ਨਾਲ ਕੋਈ ਉਹ ਤਾਂ ਸਿੱਧਾ ਫੇਸਬੁੱਕ ਤੇ ਪੜ ਲਿਏ ਫੇਸਬੁੱਕ ਤੇ ਕਹਿੰਗੇ ਤੁਸੀਂ ਦੇਖੋ ਜਿਹੜੇ ਬੰਦਿਆਂ ਨੇ ਪਿੱਛਾ ਕਰਕੇ ਟਰਾਲੀਆਂ ਉਹ ਬਰਮ ਅਰੰਭ ਕਰਵਾਇਆ ਕਰਕੇ ਤਾਂ ਉਹਨਾਂ ਤੇ ਦੇਦੇ ਨਹੀਂ ਦੇਖੋ ਇਹ ਤਾਂ ਥੋੜੇ ਕਹਿ ਲੀਏ ਨਹੀਂ ਮੈਂ ਕਹਿੰਦਾ ਵੀ ਮੈਂ ਟਾਈਮ ਮੈਂ ਟਾਈਮ ਕੱਢ ਕੇ ਸਪੈਸ਼ਲ ਚੱਲਦੇ ਆ ਤੈਨੂੰ ਤੁਸੀਂ ਕਹੋ ਕੱਲ ਤੁਸੀਂ ਵੀ ਵੇਖੋ ਉੱਥੇ ਕੱਲ ਮੈਂ ਮਿਆਇਕ ਦਿਨੇ ਵੀ ਹੁਣ ਤੱਕ ਧਰਨੇ ਲੱਗੇ ਨੇ ਮਾ ਮੇਰੇ ਐਮਐਲਏ ਵੱਲ ਤੋਂ ਬਾਅਦ ਮੈਂ ਛੋਟੇ ਵਾਲੇ ਧਰਨੇ 'ਚ ਕੱਲ ਧਰਨਾ ਲਵੇਗਾ ਉਸ ਸਥਿਤ ਬਲੂ ਸੀਗਾ ਕੁਈ ਸਵਾਲ ਜਵਾਬ ਦੀ ਗੱਲ ਵੀ ਮੈਂ ਦੇਖੇ ਦਾ ਇਹ ਸਵਾਲ ਜਵਾਬ ਕਰ ਰਹੇ ਹਾਂ ਤੇ ਮੇਰੇ ਜਿੰਦਾਬਦ ਮੁਤਾਬਕ ਦੀ ਕਰਦੀ ਨੂੰ ਦੱਸਦਾ ਜਿੰਨੇ ਧਾਰਦੇ ਵੀ ਨਹੀਂ ਲੱਗੇ ਨੇ ਹੁਣ ਤੋਂ ਮੇਰੇ ਬਣ ਤੋਂ ਬਾਅਦ ਮੈਂ ਹਰੇਕ ਧਾਰਨੇ ਦੇ ਵਿੱਚ ਬਗੈਰ ਤਰੇ ਵਿਚ ਪਰ ਕੇ ਜਵਾਬ ਹੁੰਦਾ ਰਿਹਾ ਦੇਖੋ ਜਿੰਨੇ ਤੇ ਕੋਈ ਜਵਾਬ ਨਹੀਂ ਵੀਰੇ ਉਹਨਾਂ ਦਾ ਤੁਸੀਂ ਨਹੀਂ ਪਾ ਸਕਦੇ ਠੀਕ ਹੈ ਮੇਰੀ ਗੱਲ ਸੁਣੋ ਕੱਲ ਦੀ ਜਿਹੜੀ ਗੱਲ ਸੀਗੀ ਡੀਐਸਪੀ ਸਾਹਿਬ ਦਾ ਕਮਿਟਮੈਂਟ ਹੋਈ ਬਕਾਇਦਾ ਹਾਂ ਹਾਂ ਮੈਂ ਵੀ ਤਿਆਰ ਹੁੰਦੇ ਆਹ ਦੇਖੋ ਅਸੀਂ ਸਿਰਫ ਕਿਹਾ ਵੀ ਦੋਏ ਬੰਦੇ ਆਵਣਗੇ ਐਸਪੀ ਸਾਹਿਬ ਨੂੰ ਮੈਂ ਕਿਹਾ ਵੀ ਦੋਸ਼ ਬੁਝਾਤ ਕੋ ਜਿਹੜੇ ਬੰਦੇ ਮਿਲਣ ਕਰਨੀ ਹੈ ਤੁਹਾਨੂੰ ਠੀਕ ਹੈ ਪਰ ਜਦੋਂ ਮੈਂ ਉੱਥੇ ਪਹੁੰਚਿਆ ਤੁਸੀਂ ਦੇਖੋ ਗੱਲ ਰੰਗ ਲਗੀ ਹੁੰਦਾ ਉਹਨਾਂ ਦਾ ਫੋਟੋ ਜਰਾ ਆ ਅੱਜਾ ਸੁਣਿਓ ਆਪਾਂ ਲਗਾ ਲਗਾ ਦੇ ਜਰਾ ਸਾਹ ਦੇ ਵਿੱਚ ਬੜਾ ਬੜੇ ਫੜ ਗਏ ਸੀ ਮੈਂ ਜਿਹੜੇ ਆਪਾਂ ਸਵਾਦ ਜਵਾਦ ਕਰਕੇ ਆ ਬੇਸ਼ੀ ਜਦੋਂ ਵੱਡੀ ਆਈ ਹੈ ਕਦੀ ਜੁੱਤ ਨਹੀਂ ਆ ਮੈਂ ਤਾਂ ਉਹ ਜ਼ਿੰਦਾਬਾਦ ਮੁਕਤਾਂਬਾਦ ਜੇਸ਼ੂ ਹੋ ਗਈ ਆ ਹਨਾ ਇੱਕ ਲੱਗੇਗਾ ਆਪਾਂ ਕਿਸੇ ਨੂੰ ਵੀ ਦੇਖੋ ਜਲੀ ਗੱਲ ਉਹ ਕਰੀ ਫਾਲ ਲੀਆ ਬਾਅਦ ਤੁਸੀਂ ਆਪਸੇ ਹਲੋ ਇਸ ਤਰ੍ਹਾਂ ਇਸ ਫਾਲਤੂ ਨੂੰ ਵੀ ਪਤਾ ਵੀ ਹੈ ਕੀ ਹੈ ਮੇਰੇ ਕਹਿਣ ਦਾ ਮਤਲਬ ਇਹ ਹੈਗਾ ਮੈਂ ਕਿਹੜਾ ਗੱਲ ਕਰ ਰਿਹਾ ਤੈਨੂੰ ਠੀਕ ਹੈ ਪਰ ਇੱਕ ਵੀਰੇ ਮੰਨੀ ਜਾਂ ਨਾ ਮੰਨੀ ਤੁਸੀਂ ਉੱਥੇ ਮਤ ਕੇ ਆ ਜਿਹੜੀ ਸਰਪਰੋਜ ਕਰਦੇ ਨਹੀਂ ਨਹੀਂ ਇਹ ਕੋਈ ਹੋਰ ਹੈ ਮੈਂ ਜੇ ਬਰਦਾਲਦਾ ਕਰਦੀ ਹਾਂ ਮੈਂ ਅੱਜ ਸਵੇਰੇ ਉੱਠ ਕੇ ਬਗੈਰ ਕਿਸੇ ਬੰਦੇ ਨੂੰ ਲਗਾ ਕੇ ਮੈਂ ਖੁੱਡੇ ਕਰਕੇ ਆਉਂਦਾ ਕਿਉਂਕਿ ਮੈਨੂੰ ਇੱਕ ਮਿੰਟ ਉਹ ਵੀਰੇ ਦਾ ਖੁੱਡੇ ਵਾਲਾ ਉੱਥੇ ਕਿਹੜੇ ਵੀ ਸਾਹ ਮੈਨੂੰ ਯਾਰ ਦਰਦ ਨਹੀਂ ਕੀ ਲੋੜਾ ਹੁਣ ਮੈਨੂੰ ਦੱਸ ਲੋ ਵੀ ਮੂੰਹ ਦੇਖ ਲਈ ਤੁਸੀਂ ਜਾ ਕੇ ਦੇਖਿਆ ਮੇਰੇ ਨਾਲ ਡਰਾਈਵਰ ਤੱਕ ਨਹੀਂ ਆ ਆਪ ਗੱਡੀ ਚਲਾ ਕੇ ਆਇਆ ਵੀਗਾ ਗੱਲ ਮੈਂ ਨਹੀਂ ਕੋਈ ਮੇਰੇ ਕੋਲ ਉਹ ਨਹੀਂ ਜਿਹਦਾ ਅਸਰ ਇਹ ਵੀ ਮੈਂ ਆਪਣੀ ਸੋਚਾ ਨੂੰ ਲੋੜ ਪਈ ਥੋੜ੍ਹ ਤੋਂ ਹੋਰ ਕਰਨ ਦੀ ਲੋੜਾ ਥੋੜੇ ਨਾਲ ਲੱਗ ਕੇ ਸਿਖਾਸ ਕਰਦੇ ਰਹੇ ਆ ਸੀ ਸਾਨੂੰ ਲੱਗਦੀ ਲੋੜ ਦੋ ਸੁਪੋਟ ਨਾਲ ਦੀ ਦੇਖੋ ਕੱਲ ਜਿਹੜੀ ਇਹ ਕਿਸੇ ਕਰ ਰਹੇ ਜਿਹੜੀ ਕਮੈਂਟ ਮੈਂ ਤੁਹਾਨੂੰ ਆਈ ਇਹਖੋ ਭਰਾ ਜਦੋਂ ਤੁਹਾਡੀ ਗੱਡੀ ਅੰਦਰ ਵੜ ਗਈ ਲੋਕ ਆਪ ਨਾ ਰਹੇ ਲੋਈ ਮਨਨ ਦੇ ਸਵਾਲ ਜਵਾਬ ਨਹੀਂ ਕਰਦੇ ਡੀਐਸਪੀ ਸਾਹਿਬ ਖੁਦ ਕਹਿ ਗਏ ਵੀ ਭਾਈ ਫੋਟੋ ਅਸੂ ਕਰਨਾ ਤੁਹਾਡਾ ਹੱਕ ਆ ਹਾਂ ਆਪ ਦਾ ਕਰੋ ਤੇ ਇਹਦਾ ਮਤਲਬ ਸਿੱਧਾ ਨਹੀਂ ਕਿ ਹਾਂ ਉਹ ਸਵਾਲ-ਜਵਾਬ ਨਹੀਂ ਕਰਨਾ ਚਾਹੁੰਦੇ ਇਹ ਤਾਂ ਜਦੋਂ ਮੈਨੂੰ ਸਵੇਰੇ ਫੋਨ ਆਇਆ ਕਹਿੰਦੇ ਜੀ ਉੱਤੇ ਐ ਕਿ ਉਹ ਲੋਕੀਏਦਾਂ ਗੱਲ ਕਰਦੇ ਕਿ ਇੰਨਾ ਤੇ ਗੱਲਬਾਤ ਕਰਨ ਚਾਹੁੰਦੇ ਨੇ ਇਹਨਾਂ ਦਾ ਸਾਡਾ ਕੋਈ ਲਾਭ ਨਹੀਂ ਸਭ ਨੂੰ ਕੋਈ ਤਵੀਰ ਦਾ ਦੱਸਦੇ ਜਦੋਂ ਮੈਂ ਹੀ ਨਹੀਂ ਗੱਲ ਕਰਦਾ ਲੋਕਤੰਤਰ ਹੈ ਲੋਕਤੰਤਰ ਜੇ ਵੀ ਸਵਾਲ-ਜਵਾਬ ਨਹੀਂ ਕਰੂੰਗੇ ਬੈਠ ਕੇ ਚੱਕੀ ਗੱਲਬਾਤ ਨਹੀਂ ਜਰੂਰ ਹੈ ਤੁਸੀਂ ਸਾਡੇ ਵ代ਕ ਪਿੰਡਾਂ ਦੀ ਹਿਸਟਰੀ ਤੇ ਹਾਂ ਪਰ ਪੰਜਾਬ ਦੀ ਚੱਲ ਅੱਜ ਤੱਕ 92 ਜਦੋਂ ਮੇਰੀ ਇਸ ਤਰ੍ਹਾਂ ਜਾ ਕੇ ਸਵਾਲ ਦੀ ਹੁੰਦੀ ਮੈਂ ਤਾਂ ਅੱਜ ਤੱਕ ਉਸ ਤੋਂ ਪਿਛਲਾ ਇਤਿਹਾਸ ਦੀ ਜੇ ਪਾਰਟੀ ਜੇ 47 ਤੋਂ ਬਾਅਦ ਆ ਇਹ 92 ਕਿਸੇ ਪਾਰਟੀ ਦਾ ਮੈਂ ਤਾਂ ਬਿਲਕੁਲ ਤੁਹਾਨੂੰ ਉਪਤਾ ਅਸੀਂ ਵੀ ਪਾਈਆਂ ਤੇ ਲੋਕਾਂ ਨੇ ਵੀ ਪਾਈਆਂ ਜੰਨੇ ਬੰਦੀ ਨੇ ਵੀ ਪਾਈਆਂ ਤੇ ਹੁਣ ਦੁੱਖ ਤਕਲੀਫਾਂ ਜੇ ਬਦਾ ਇਗਨੀਸ਼ ਹੋਣਗਾ ਮੈਂ ਤਾਂ ਸੁਣਦਾ ਮੈਂ ਤਾਂ ਤੁਹਾਡੇ ਘਰ ਆ ਕੇ ਸੁਣਨ ਲੱਗਿਆ ਹੈ ਜੇ ਬਸਰਾਉਣੀ ਨਹੀਂ ਉਹ ਬਲ ਵਕਰੀਏ ਜੇ ਬੰਦੇ ਬਰਕੀਆ ਇਹ ਨਾਲ ਬਕਰੀਆ ਪਰ ਮੈਂ ਤੁਹਾਡੇ ਘਰ ਤੁਹਾਡੇ ਘਰ ਬੈਠ ਕੇ ਮੈਨੂੰ ਅੱਜ ਤੱਕ ਸੁਣਵਾੜਾ ਪੁਰੀਏ ਮੈਂ ਦੇ ਘਰ ਆ ਕੇ ਪੁੱਛਣੋਂ ਵੀ ਦੱਸੋ ਤੁਹਾਨੂੰ ਪੂਰੀ ਰੋਕ ਸਵੇਰੇ ਸਵੇਰੇ ਉੱਠ ਕੇ ਸਭ ਤੋਂ ਪਹਿਲਾਂ ਤੁਹਾਡੇ ਘਰ ਆ ਕੇ ਹਾਂਜੀ ਦੱਸੋ ਜੀ ਆਇਆਂ ਆਹ ਦੂਜੇ ਬਸ ਤੁਸੀਂ ਕਹਿੰਦੇ ਵੀ ਤੁਸੀਂ ਤਾਂ ਰੀਟ ਨਹੀਂ ਮੈਂ ਵੀ ਕਿਸਾਨ ਆ ਖੇਤੀ ਕਰਦਾ ਹੋਇਆ ਤੁਹਾਨੂੰ ਆਪ ਤੁਸੀਂ ਮੈਨੂੰ ਦੱਸੋ ਕਿ ਕਿੱਥੇ ਗਲਤ ਆ ਤੁਹਾਨੂੰ ਬਿਜਲੀ ਸਰਕਾਰਾਂ ਬਹਿਰਾ ਵੀ ਕਹਿੰਦੇ ਰਹੀਏ ਨੇ ਮੱਕੀ ਦੇ ਟਾਈਮ ਸਰਪੇ ਇਹ ਗੁੱਕੋਨੀ ਲੋੜੀ ਸੱਚਾਈ ਆ ਤੁਸੀਂ ਮੰਨਿਓ ਕਰ ਰਹੇ ਮੁੰਡੇ ਚਾਹਦਾ ਬੰਨਿਓ ਅੱਜ ਤੱਕ ਮੱਕੀ ਦੇ ਟੈਲ ਸਰੂਲਾ ਨੂੰ 2 ਘੰਟੇ 2.5 ਘੰਟੇ ਤੇ ਨਦੀ ਦੀ ਬਾਅਦ ਪਾ ਤੇਲ ਸੋਹ ਦਿੰਦੀ ਪਹਿਲੇ 2 ਮਿੰਟ ਰੱਖ ਦਿੰਦੇ ਉਹ ਤੋਂ ਬਾਅਦ ਦੂਜੀ ਗੱਲ ਗੱਲੇ ਦੀ ਜਿੰਨੀ ਵੀ ਅਦਾਕੀ ਸੀਗੀ ਤੁਹਾਨੂੰ ਪਤਾ ਬਿਲਕੁਲ ਮੁੰਡਾ ਨਲੋ ਵਾਲਾ ਆ ਮੈਂ ਬੁਰੇ ਵੀ ਕਹਤੋ ਆਪਣਾ ਜਿਹੜੇ ਅਸੀਂ 7 ਸਾਲ ਪੇਮੈਂਟ ਡੇਟ ਹੋਈ ਦੀ ਸਾਡੀ ਕਿਉਂ ਸਰਕਾਰ ਦਾ ਜਿਹੜਾ ਵਿੱਚ ਹਿੱਸਾ ਹੈਗਾ ਜੋ ਦਿਨਾਵਾਰ ਰਹੇ ਹਨਾ ਉਹ ਨਾਲ ਨਾਲ ਹੋਈ ਤਾਂ ਤੇ ਨਾਲ ਦੀ ਦਾ ਪੇ ਹੋ ਜਾਂਦਾ ਤੀਜੀ ਗੱਲ ਪਾਪਾ ਜੀ ਪਾਣੀ ਦੀ ਗੱਲ ਕਰ। ਆਪਾਂ ਕਹਿੰਦਾ ਪਾਣੀ ਇਹ ਮੇਰੇ ਖੇਤ ਦੇ ਵਿੱਚ ਮੇਰੇ ਜਿਹੜਾ ਮੇਰਾ ਜਿੱਥੇ ਖੇਤ ਨੇ ਮੈਂ ਜਿੱਥੇ ਰਹਿਣਾ। ਚਾਚਾ ਜੀ ਉਹਨੂੰ ਦੱਸਦੀ ਵੀ 1960 ਸੂਤ ਦੇ ਵਿੱਚ ਪਾਣੀ ਸਾਡੇ ਗਰਾਉਂਡ ਦੇ ਵਿੱਚ ਹੀ ਹੁੰਦਾ ਸਾਰਾ ਇੱਧਰੋਂ ਪਾਣੀ ਲੱਗਦਾ ਰਿਹਾ ਜਿਹੜਾ ਮੇਰੀ ਪਤਾਲੀ ਸਾਡੀ ਨੂੰ ਹੋ ਗਈ ਮੈਂ ਕਦੇ ਦੇਖਿਆ ਨਹੀਂ। ਲੋਕਿਓ ਫਿਰ ਪਾਣੀ ਮੇਰੇ ਘਰੋਂ ਦਾ ਛਲੋਦੀ ਉਹ ਵੀ ਕਿਸਾਨੀਏ ਮੇਰੇ ਘਰੋਂ ਛਲੋਦੀ ਮੇਰੇ ਘਰ ਤੋਂ 1.5 ਕਿਲੋਮੀਟਰ ਗਾਹ ਤੱਕ ਪਾਣੀ ਪਹੁੰਚਦਾ ਹੋਇਆ। ਠੀਕ ਹੈ। ਕਿਸਾਲਿਆਂ ਸੁਖਾ ਆਪਣੀ ਸੋਕੀ ਗਲ ਸਾਡੇ ਆਂਤਰਵਾਰ ਵਾਂਗ ਕਿਸਾਨਾਂ ਨੂੰ ਜਿੱਥੇ ਦੂਜੇ ਨੂੰ ਜੀ ਆ ਫਰੀ ਬਿਜਲੀ ਦੀ ਸੂਤ ਬਦਲ ਪੈ ਰਹਾ ਮੇਰਾ ਤਾਂ ਅੱਜ ਹੀ ਹੋ ਰਿਹਾ ਜੀ ਜੋ ਕੁਛ ਕਰ ਰਹਾ ਹੈ ਤੇ ਕਰਨ ਲੱਗੇ ਹੋਏ ਜੀ ਅਸੀਂ ਥੋੜੇ ਹੌਲੇ ਹੌਲੇ ਹੌਲੀ ਖਾ ਕੁਛ ਘਾਟਾ ਰਹਿ ਸਕਦੀ ਨੇ ਪਰ ਇਹ ਨਹੀਂ ਹੁਣ ਮੈਂ ਵੀ ਕੱਲ ਗਲ ਕੀਤੀ ਆ ਵੀ ਇਹਨਾਂ ਸੂਨਾਂ ਲਈ ਮੈਂ ਤੁਹਾਨੂੰ ਦੁਬਾਰਾ ਜੀ ਗੱਲ ਕਰਦਾ ਤੁਹਾਡੇ ਮਾਦੀ ਨੂੰ ਮੈਨੂੰ ਕੀ ਪਤਾ ਵੀ ਤੋ ਤੁਨ ਮਾਂ ਜਾਣਦੀ ਨਾ ਆਇਆ ਤੁਹਾਡੇ ਰਾਹੀਂ ਪੂਰੀ ਜ਼ਿੰਮੇਵਾਰੀ ਦਾ ਕਹਦਾ ਵੀ ਜੇ ਮੇਰੇ ਹੱਲਕੇ ਦੇ ਵਿੱਚ ਅਲੱਗ ਬਕਾਸ ਨਾ ਹੋਇਆ ਬਿਲ ਨਾਲ ਤੇ ਲੋ ਮੈਂ ਅਸਤੀਫਾ ਦੇ ਦੂੰਗਾ ਐਮਐਲਏ ਸ਼ਕਤ ਐਟੀ ਜੋਤਨਾ ਕੌਲੀ ਵੀ ਕਹਿੰਦਾ ਉਹ ਨੂੰ ਬੋਲ ਕੇ ਕੈਮਰੇ ਉੱਤੇ ਕਹਿਣ ਲੱਗਾ ਅਸੀਂ ਅਸੀਂ ਬੜੇ ਮਾਣ ਨਾਲ ਤੁਹਾਨੂੰ ਜਿਤਾਈ ਅਸੀਂ ਅਸੀਂ ਅਸਤੀਫਾ ਦੇਣ ਲਈ ਨਹੀਂ ਤੁਹਾਨੂੰ ਨਹੀਂ ਨਹੀਂ ਮੈਂ ਅਸਤੀਫਾ ਤਾਂ ਦਊਂ ਮੈਂ ਜੇ ਲਾਗੀ ਤਾਂ ਤੁਹਾਨੂੰ ਪਤਾ ਮੈਨੂੰ ਹੈਗੀ ਉਹ ਕੌਲੀ ਨਹੀਂ ਹੈਗੀ ਅਸਤੀਫਾ ਦੇਣ ਲਈ ਕਿਉਂਕਿ ਮੈਂ ਆਪਣੀ ਜਗ੍ਹਾ ਤੇ ਸਹੀ ਅਸਤੀਫਾ ਤਾਂ ਦਊਂਗਾ ਜੇ ਨਾ ਹੋਵੇ ਹੋਇਆ ਹੋਇਆ ਮੈਂ ਅੱਛੀ ਦੇਖਿਆ ਮੈਂ ਕਦੇ ਕਦੇ ਸਕੂਲ ਤੇ ਗਿਆ ਮੈਂ ਤੁਹਾਨੂੰ ਫਿਰ ਉਹਨੂੰ ਵੀ ਬਾਕੀ ਕਾਹੂੰਗੀ ਛੜੀ ਜਦੋਂ ਮਰਦੀ ਮੇ ਨਾਲ ਇੱਕ ਦਿਨ ਗੱਲ ਨੂੰ ਮੈਂ ਤੁਹਾਨੂੰ ਆਪ ਵਿਜ਼ਿ ਵੀਰ ਭੋਲੇ ਇਹ ਵੀ ਉਹ ਜਿੱਥੇ ਕੰਪਲ ਦਾ ਮਹੌਲ ਤੇ ਕੰਦੇ ਬਣਨੀ ਜਿੱਥੇ 4 ਲੱਖ ਦਾ ਖਰਚਾ ਤਾਂ ਹੀ ਹੋਣਾ ਜੀ ਹੈ ਨਾ ਬ੍ਰਿਜ ਸਕੂਲਾਂ ਦੀ ਗੱਲ ਆ ਸਕੂਲਾਂ ਦੇ ਵਿੱਚ ਪੈਸਾ ਤਾਂ ਸੀ ਖਰਚ ਕੇ ਦੇਣਾ ਉੱਥੇ ਲੋੜ ਵੀ ਆ ਸਾਡੀ ਬੱਚਿਆਂ ਦੀ ਸਟੈਂਡਰਡ ਦੀ ਬਿਲਕੁਲ ਪਰ ਅਸੀਂ ਤਾਂ ਵੀ ਇਹ ਬੱਚੇ ਕਿਹੜੇ ਮੈਂ ਮੈਂ ਕਹਿੰਦਾ ਬੱਚੇ ਰਹਿਣੇ ਦਾ ਅਦਰ ਸਟੇਟਾਂ ਦੇ ਬੱਚੇ ਪਾਪਾ ਹੀ ਵਧਾਉਣੀਆਂ ਮੇਰਾ ਬੱਚਾ ਪੜਿਆ ਉੱਥੇ ਗਿਆ ਲੋਕਾਂ ਕੋਲ ਕੌਣ ਕਰੂਗਾ ਇਹ ਪਰਾਲਾ ਤੁਸੀਂ ਕੋਈ ਨਾ ਮੈਨੂੰ ਵੀ ਪਤਾ ਮੇਰਾ ਬੇਟਾ ਕਿੱਥੇ ਬੜਿਆ ਹੁੰਦਾ ਮੇਰਾ ਬੇਟਾ ਸਰਕਾਰੀ ਸਕੂਲ ਚ ਬੜਿਆ ਸਕੈੰਡਰੀ ਪਲੱਸ 12 ਚ ਪਲੱਸ 2 ਕੀਤੀ ਆ ਕਾਜ ਕੀਤੀ ਸਰਕਾਰ ਮੇਰਾ ਛੋਟਾ ਬੇਟਾ ਹੁਣ ਹੋਇਆ ਸੈੱਟ ਦੇ ਨਾਲ ਤੇਨੂੰ ਕੰਮ ਉਹ ਬੈਕ ਹੋਣ ਤੋਂ ਬਾਅਦ ਬੌਂਸ ਸੂਚ ਪਰਦਾ ਰਿਹਾ ਇਹ ਤਾਂ ਅੱਪਾ ਦੀ ਹੀ ਗੱਲ ਹੁੰਦਾ ਨਾ ਜਦੋਂ ਅੱਪਾ ਚੇਂਜ ਹੋਗੇ ਉਹ ਇੱਥੇ ਉੱਥੇ ਉਹਨਾਂ ਨੂੰ ਇਹੀ ਗੱਲ ਸਮਝਾਉਂਦੇ ਆਂ ਵੀ ਅਸੀਂ ਸਾਰੀ ਜੋ ਆ ਅਸੀਂ ਦੇ ਕਰਨ ਲਈ ਆ ਪਰ ਇੱਕ ਪਰਾਲਾ ਸਭ ਸਾਰਨ ਵਾਲਕੇ ਜੇ ਤੁਹਾਡੇ ਬੱਚੇ ਪੜ੍ਹਨਗੇ ਸਾਡੇ ਬਾਹੂ ਜੀ ਤਾਂ ਇੱਕ ਨੂੰ ਦੇਖੋ ਦੇਖੀ ਬਾਅਸਾ ਤੇ ਆਉਣਾ ਅੱਜ ਤਾਂ ਇਹ ਗੱਡੀ ਹੋਈ ਹੈ ਕਿ ਇਸ ਨੂੰ ਨਾ ਕੋਈ ਪਤਾ ਇਹ ਵੀ ਜੀਵ ਉਹਦੇ ਰੱਖੇ ਹੋਏ ਹਨ ਕਿਉਂਕਿ ਬੱਚੇ ਨਹੀਂ ਹੁੰਦੇ ਹਾਂ ਪਰ ਜੋ ਟਾਂਚਾ ਇਹ ਮੈਂ ਕਹਿ ਸਕਦਾ ਵੀ ਪ੍ਰਾਈਵੇਟ ਸਕੂਲਾਂ ਦੇ ਨਾਲੋਂ ਸੀ 21 ਹੋ ਸਕਦੇ ਹੁਣ ਨਹੀਂ ਗ੍ਰੀਸ ਚਾਹੀਦੇ ਜਿਹੜੀ ਇਹ ਗੱਲ ਆ ਅਗਰ ਜੇ ਇਹ ਵੀ ਗੱਲਾਂ ਤਾਂ ਤੇ ਪੱਖ ਦੇ ਵਿੱਚ ਨਹੀਂ ਕਿਹਾ ਹੋਵੇ ਵੀ ਤੈਨੂੰ ਲੱਗਦਾ ਵੀ ਇੰਨੀ ਸ਼ਾਂਤ ਨਹੀਂ ਗੱਲ ਹੋਵੇ ਨਹੀਂ ਨਹੀਂ ਸਾਡਾ ਦੇਖੋ ਬਰੇ ਬਾਦ ਜਿੰਦਾਬਾਦ ਫਲਾਣਾ ਚੋਰ ਤੋਂ ਉਹ ਯਾਰ ਇਹੋ ਜਿਹੀਆਂ ਗੱਲਾਂ ਬਨੇ ਸੋਹਤੀਆਂ ਨੇ ਯਾਰ ਦੇਖੋ ਹੁਣ ਆਪਾਂ ਨਮਾਇਦੇ ਆ ਲੜੋ ਟਰਾਲੀ ਚੋਰ ਦਾ ਤਾਂ ਥੱppa ਲੱਗਦਾ ਲੱਗਦਾ ਬਰੇ ਉਹ ਤਾਂ ਗੁੱਡ ਚੋਰ ਦਾ ਵੀ ਲੱਗਦਾ ਆਪਾਂ ਕਹਿੰਦੇ ਸਾਡੀ ਜੱਥੇ ਬੰਦੇ ਵੀ ਵਾਹ ਕਿਸੇ ਦੇ ਵੀ ਲੱਗਾ ਜੱਥੇ ਬੰਦੇ ਦੇ ਗੁੱਡ ਚੋਰ ਕਹਿੰਦੇ ਵਾਹ ਉਹ ਲੱਗਦਾ ਰਹਿਣਾ ਵੀ ਤਿੰਨ ਰੇਡੇ ਖਾਗੇ ਚੋੜ ਵਾਲੇ ਲੱਗਦਾ ਰਹਿਣਾ ਇਹ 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 ਮੈਂ ਇਲਜ਼ਾਮ ਇਹਨਾਂ ਤੇ ਇਲਜ਼ਾਮ ਬਨੇ ਉਹ ਵੀ ਇਲਜ਼ਾਮ ਇਹ ਤੇ ਗਿੰਦਾ ਮੈਂ ਠੀਕ ਆ ਇਹ ਉਸ ਟਾਈਮ ਹੀ ਲੱਗਦਾ ਰਿਹਾ ਕਿ ਟਾਈਮ ਟਾਈਮ ਦੀ ਗੱਲ ਆ ਆਪਾਂ ਇਹ ਲੋਹ ਲਾਦਰੀ ਵੀ ਤਾਂ ਉਹ ਬੈਠਾ ਦੂਜੀ ਗੱਲ ਨਹੀਂ ਸਾਡੀ ਇੱਕ ਪੋਸਟ ਪਾਈ ਹੁੰਦੀ ਆ ਐ ਕਰਕੇ ਐ ਕਰਕੇ ਉਹ ਦੇਖੂ ਕੋ ਸੁਣੂ ਲੱਗਦੀ ਆ ਕਿਈ ਵਾਰ ਪਾਉਗਾ ਜ਼ੋਰ ਤਾਂ ਉਹ ਵੀ ਕਰਕੇ ਦੇ ਦੇ ਜੋ ਵਾਸੀ ਬਣਦੀ ਆ ਕਿ ਨਹੀਂ ਅਸੀਂ ਚੱਕਦੇ ਆ ਆਪਣੇ ਮਨੂਦ ਦੀ ਉਹਦੀ ਬਚਾਲ ਲਈ ਚੱਕਦੇ ਆ ਮੈਂ ਨਹੀਂ ਮਾਇਤਾ ਕਰੇ ਪੋਸਟ ਬਹੁਤ ਘੱਟ ਸ਼ੇਅਰ ਕਰਦਾ ਮੈਂ ਜਿਹੜੀ ਜਿੱਤਨ ਹੁੰਦਾ ਉਹ ਸ਼ੇਅਰ ਕਰੀਦੀ ਆ ਹਾਸ ਹੋਣੀ ਜਾਂ ਜਿਹੜੀ ਥੇਕ ਲੱਗੇ ਮੈਨੂੰ ਸ਼ੇਅਰ ਕਰਦਾ ਹੁਣ ਦੂਸਰੀ ਗੱਲ ਆ ਹਲਕੇ ਦੀ ਲਾ ਲਓ ਸਾਡੇ ਸਾਡੇ ਪਿੰਡ ਦੀ ਟਰਾਲੀ ਸਾਡੇ ਪਿੰਡ ਦੀ ਟਰਾਲੀ ਸਾਡੀ ਟਰਾਲੀ ਦੇ ਵਿੱਚੋਂ ਦੋ ਸਿਲੰਡਰ ਹੂੰ ਦੋ ਸਿਲੰਡਰ ਤੇ ਵੀ ਜ ਰੱਖਿਆ ਸੀ ਤੁਹਾਨੂੰ ਵੀ ਲੱਗਦਾ ਬਲੈਕ ਨਹੀਂ ਲੋੜਦੀ ਹੈ ਕੀ ਗੱਲ ਕਰਦੇ ਵੀ ਦੋ ਨਹੀਂ ਨਹੀਂ ਮੇਰੀ ਗੱਲ ਸੁਣੋ ਕੋਲਸ ਦੀ ਨਕਾਬੀ ਗਲੀ ਨਕਾਬੀ ਹੋਈ ਆ ਉਹ ਮੰਨਣ ਜੋਗਾ ਪਰ ਉਹਨੂੰ ਤੋਹੋ ਪਾਸੇ ਜੋੜ ਕੇ ਦੇਖੀ ਹੈ ਜਿਹੜਾ ਤੁਸੀਂ ਮੈਂ ਪਹਿਲਾਂ ਵੀ ਸਵਾਲ ਕਰਿਆ ਸੀ ਉਹਦਾ ਅਜੇ ਜਵਾਬ ਨਹੀਂ ਆਇਆ ਬਈ ਗੱਲਬਾਤ ਚਲਦੀ ਦਰਾ ਤੁਹਾਡੀ ਗੱਲ ਤੋਂ ਬਾਅਦ ਗੱਲ ਕਰਦੇ ਆ ਇਹ ਕਿ ਤਰ੍ਹਾਂ ਇਹਦਾ ਉਹ ਚਾਲ ਸੀ ਕਿ ਉਹ ਟੱਕਰੀਆ ਟੂ ਚਾਲ ਚੱਲ ਕੇ ਬਾਅਦ ਸਿਪਰ ਹੋ ਗਈ ਠੀਕ ਹੈ ਸਾਰੇ ਜਾਣਦੇ ਸਾਰੇ ਜੂਨੀਅਰ ਵਾਲੇ ਜਾਣਦੇ ਮੈਂ ਪਿਛਲੀ ਵਾਰ ਵੀ ਜੂਨੀਅਰ ਨੂੰ ਕਹਿੰਦੀ ਯਾਰ ਮੈਂ ਉਹਨਾਂ ਨੂੰ ਕਿਹਾ ਵੀ ਇਹ ਖੁਦ ਨੂੰ ਇਹ ਪਤਾ ਲੱਗਿਆ ਵੀ ਆ ਕਿ ਇਹ ਉੱਥੇ ਗਲਤੀ ਲੁੱਟ ਹੋਈ ਹੈ ਇੱਕ ਸਾਡੇ ਕੋਲ ਇਹ ਨਾ ਕਿ ਉਹ ਬਹੁਤ ਦੇ ਆਰਪੀ ਵੀ ਹੈਗਾ ਤੇ ਸੈਲੋ ਦੇ ਬਦ ਠੀਕ ਹੈ ਉਹਨਾਂ ਨੇ ਮਾਨੂੰ ਇੱਕ ਐਥੈਟਿਕ ਗੱਪੀ ਗੇਮ ਖੇਡੀ ਤੁਸੀਂ ਕੁਝ ਗੱਲ ਕਰਦੇ ਹੋ ਵਿੱਚ ਜਿਹੜੇ ਬੰਦੀਆਂ ਨੇ ਮਾਲਕ ਵੀ ਨਹੀਂ ਸੈਲਰਾਂ ਦੇ ਵੀ ਨਹੀਂ ਜਿੱਥੇ ਉਹਦੀ ਦੇ ਮਾਪੇ ਸ਼ੈਲਰ ਦੇ ਮਾਪੇ ਨੇ ਮੈਂ ਕਿਹਾ ਮੈਂ ਉਹੀ ਗੱਲ ਕਰਦਾ ਵੀ ਹਾ ਦਾ ਨਾਰਾ ਕਿਉਂ ਨਹੀਂ ਮਰਿਆ ਕਿਉਂ ਨਹੀਂ ਕਿਹਾ ਮਸਲਾ ਬਾਕੀ ਦਾ ਅਸੀਂ ਤਾਂ ਮੰਡੀਆ ਚ ਤੂੰ ਵੱਡਵੇ ਰੱਖੀ ਜੀ ਜਿਹੜੇ ਉਧਰ ਇੰਨਾ ਬੰਦੂ ਸੀ ਜਿੰਨਾ ਮੈਨੂੰ ਉਧਰੋਂ ਤੇਰੇ ਘਰ ਕੋਲੋਂ ਵੀ ਕਾਹ ਦੋ ਜੀ ਮੈਂ ਕਿਹਾ ਯਾਰ ਮੈਨੂੰ ਕਹਿ ਲੋ ਪਰ ਉਹਨਾਂ ਨੂੰ ਬੰਦਾਬਾਤ ਕਰਦਾ ਜਿਹੜੇ ਸੈਲਰ ਲਾਈ ਬੈਠੇ ਨੇ ਜਿਹੜੇ ਆੜ ਦੀ ਆੜ ਦਾ ਕੰਮ ਕਰਦੇ ਨੇ ਜਿੱਥੇ ਬੰਦੀਆਂ ਦੇ ਨਾਲ ਤੋਂ ਰਹੇ ਨੇ ਉਹਨਾਂ ਦੇ ਉੱਥੇ ਬੈਠ ਇਸ ਇਸ ਦਾ ਨਹੀਂ ਵਿਰੋਧ ਕੀਤਾ ਉਹ ਇਸ ਲੈ ਚ ਸ਼ਾਮਲ ਹੋ ਗਏ ਨਹੀਂ ਮੈਂ ਉਹੀ ਗੱਲ ਕਰ ਤੂੰ ਸਾਰੇ ਨਹੀਂ ਮੈਨੂੰ ਦੇਖ ਮੇਰਾ ਪੇਟ ਦੁਖਦਾ ਮੈਂ ਪੇਟ ਦੁਖਦਾ ਦੀ ਦੋ ਹੀ ਲਊਗਾ ਡਾਕਟਰ ਕੋ ਜਾਊ ਭਾਈ ਮੇਰੇ ਪੇਟ ਦੇ ਕੀ ਦਰਦ ਹੋ ਰਿਹਾ ਮੈਂ ਇੱਥੇ ਬੈਠਾ ਵੀ ਮੈਂ ਆਪਣੀ ਜ਼ਿੰਮੇਵਾਰੀ ਪੂਰੀ ਤਰੀਕੇ ਨਾਲ ਲੈ ਸਕਦਾ ਹਾਂ ਦਿੱਤੀ ਤੌਰ ਤੇ ਮੈਂ ਕਹਿ ਸਕਦਾ ਵੀ ਮੇਰੇ ਤੇ ਕੋਈ ਗਲਤੀ ਜੇ ਉਹ ਜਵਾਬ ਦੇ ਮੈਂ ਠੀਕ ਆ ਤੇ ਮੈਨੂੰ ਇਹਦਾ ਮਾਨ ਹੁੰਦਾ ਮੈਂ ਕੋਈ ਤਾ ਇਹਨਾਂ ਹਮੇਸ਼ਾ ਦਿੱਤੀ ਲਈਦਾ ਕਿਉਂਕਿ ਮੈਨੂੰ ਇਹ ਲੱਗਦਾ ਵੀ ਮੇਰੇ ਕੋਲ ਪ੍ਰਮਾਤਮਾ ਦੀ ਜਿਹਨੀ ਦਿੱਤਾ ਹੈਗੇ ਵੀ ਹਰ ਗੱਲ ਦਾ ਹਰ ਜਵਾਬ ਹੈ ਤੇ ਪ੍ਰਮਾਤਮਾ ਇਹ ਕਿਰਪਾ ਹਮੇਸ਼ਾ ਹੀ ਬਣਾ ਕੇ ਰੱਖੇ। ਮੰਨੋ ਭਲੀ ਭਾਤ ਪਤਾ ਹੋਵੇ ਲਗਭਗ ਆਪਾਂ 2009-10 ਤੋਂ ਇਹ ਤਾਂ ਆਪਣੇ ਸਰਨੀ ਨੂੰ ਉੱਪਰ ਚੱਕਣ ਦੇ ਕਿੰਨੇ ਪਰਾਲੇ ਕੀਤੇ ਨੇ ਆਪਾਂ ਪੱਠਿਆਂ ਦੇ ਕਿੰਨੇ ਕੀਤੇ ਨੇ ਬਿਲਕੁਲ ਬਿਲਕੁਲ ਉਹੋ ਜਿਹਾ ਠੀਕ ਆ ਤੇ ਅਸੀਂ ਤਾਂ ਉਸੇ ਲੈਣ ਤੇ ਆਂ ਕਰੋ ਤੁਸੀਂ ਪੋਲੀਟਿਕਲ ਲੈਣ 'ਚ ਆ ਕੇ ਅਜੇ ਵੀ ਦੱਸਦੇ ਵੀ ਪੋਲਿਟਿਕਲ ਤੋਂ ਆ ਕੇ ਤੋਂ ਮੈਂ ਫੇਰ ਵੀ ਉਹ ਰਾਜਨੀਤਿਕ ਨਹੀਂ ਹੋਇਆ ਮੈਂ ਅਜੇ ਤੱਕ ਵੀ ਉਹ ਦੇਸੀ ਹੁੰਦਾ ਨਹੀਂ ਆਮ ਸਿੱਧਾ ਸਦਾ ਜੋ ਕਹਿਤਾ ਕਰਦਾ ਨਾਰਾਜਗੀ ਕਰਉਂਦੀ ਆ ਹੈਨਾ ਪਰ ਮੈਂ ਪਰਮਾਤਮਾ ਨੂੰ ਇਹ ਗੱਲ ਕਰਦਾ ਵੀ ਸਿੱਧਾ ਸਦਾ ਚੱਲ ਕੇ ਵੀ ਪਰਮਾਤਮਾ ਹੈਨਾ ਬਾਕੀ ਤੈਨੂੰ ਸਹੀ ਚੱਲ ਰਿਹਾ ਜੋ ਵੀ ਆ ਹਾਂ ਪਰ ਮੈਂ ਉਹੀ ਫੇਸਵਾਰ ਜਿਹੜੇ ਮੈਂ ਤੁਹਾਨੂੰ ਤੇਰੇ ਤੋਂ ਉਦਾਰ ਚੋਂ ਗੱਲ ਕਰੀ ਲੰਬੀ ਹੋ ਗਈ ਹੈ ਬੇਨਤੀ ਕਰੂੰਗਾ ਠੀਕ ਆ ਵੀ ਦੰਦਿਆਂ ਦੀ ਸ਼ਾਹ ਆਫੀਸ ਵਾਲਾ ਨਹੀਂ ਹੈਗਾ ਪਲਾਵਾ ਦੇਸੀ ਤੋਂ ਨਹੀਂ ਕੋਈ ਕੋਸ਼ਿਸ਼ ਕਰਕੇ ਮਾਰਨ ਹੈ ਪੁਲਿਸ ਦਾ ਥੋੜਾ ਬਿਹਾਰ ਦੇਖ ਰਿਹਾ ਭਾਬਾ ਉਹਨੇ ਨਹੀਂ ਪਹਿਲਾਂ ਹੀ ਪੁਲਿਸ ਅੱਜ ਨਾਲ ਆ ਗਏ ਜੀ ਅੱਜ ਮੈਂ ਤੁਹਾਡੇ ਪਿੰਡ 'ਚ ਬੈਠਾ ਤੁਹਾਡੇ ਪਰਿਵਾਰ 'ਚ ਬੈਠਾ ਅੱਜ ਨਾਲ ਪੁਲਿਸ ਆ ਗਈ ਲੈ ਲੈ ਨਾਲ ਉਹ ਦਿੰਦੀ ਮੇਰੇ ਤੋਂ ਤੁਹਾਨੂੰ ਇਹ ਤਾਂ ਤਾਂ ਮੇਰੇ ਕੋਲ ਜਿੰਨੇ ਕੱਦ ਲਏ ਨੇ ਉਹ ਤੋਂ ਵੀ ਮੈਂ ਦੋ ਦੀ ਕਾਪੀ ਲੱਗਦੀ ਇਹ ਵੀ ਲੈ ਜਾਓ ਵਾਪਸ ਮੈਨੂੰ ਲੋੜ ਨਹੀਂ ਮੈਂ ਹੋਂਦੀ ਆਪਕੈਸ ਉਸ ਕਰਕੇ ਸਾਤਾ ਜੀ ਲੱਭ ਜੋਗੇ ਸਮਾਜਿਕ ਤੌਰ ਤੇ ਸਾਰੇ ਇਕੱਠੇ ਬਿਲਕੁਲ ਠੀਕ ਹੈ ਇਕੱਠੇ ਰਹਿਣਾ ਚਾਹੀਦਾ ਬਿਲਕੁਲ ਪਰ ਸਾਨੂੰ ਸਾਡੀਆਂ ਬੰਡੀਆਂ ਕਿੱਥੇ ਪੈਂਦੀਆਂ ਨੇ ਆ ਕੇ ਸਾਡੀਆਂ ਵੱਡਿਆ ਬੰਡੀਆਂ ਪੈਂਦੀਆਂ ਨੇ ਪਹਿਲਾਂ ਤੋਂ ਲੈ ਕੇ ਜਿਹੜਾ ਲੇਕੀ ਦਾ ਸਿਸਟਮ ਬਿਲਕੁਲ ਉਹ ਕਿਸੇ ਹੱਦ ਤੱਕ ਸਮਝਣ ਦਾ ਨਹੀਂ ਚਲੋ ਇਹ ਠੀਕ ਹੈ ਥੋੜਾ ਮੈਨੂੰ ਹੋ ਗਈ ਲੋਕ ਤਾਂ ਦੇਖੋ ਮੈਂ ਤੁਹਾਨੂੰ ਇਹੀ ਕਹਾਂ ਵੀ ਵਿਰੋਧ ਕਰਨਾ ਜਾਇ ਜਾਂ ਕਰਨਾ ਕੋਈ ਹੱਕ ਹੈ ਮੈਂ ਇਸ ਚੀਜ਼ ਨੂੰ ਜਿਹੜਾ ਅਸੀਂ ਵੀ ਕਰਦੇ ਰਿਹਾ ਨਾ ਅਸੀਂ ਵੀ ਹਿੱਸਾ ਰਹਿ ਆ ਪੱਤ ਉਹੀ ਆ ਵੀ ਕੋਈ ਸਹੀ ਉਲਟੇ ਤੁਹਾਡੀ ਤਾਂ ਪਾਰਟੀ ਹੋਏ ਧਰਨੇ ਤੇ ਨਿਕਲ ਜਾਈਏ ਇੱਥੋਂ ਨਿਕਲੇ ਜੀ ਅਸੀਂ ਉੱਥੇ ਆਇਆ ਜੀ ਮੈਂ ਤਾਂ ਉਹੀ ਕਹਿੰਦਾ ਤਾਂ ਕਰਕੇ ਅਸੀਂ ਬਹੁਤ ਜ਼ਿਆਦਾ ਤਰੀਕੇ ਨਾਲ ਜਾਣਨਾ ਹੈ ਹੁਣ ਆਬੀਵੀਐਮ ਦਾ ਮੁੱਦਾ ਸੀ ਉਥੇ ਵੀ ਸ਼੍ਰੀਆਕ ਸਾਹਿਬ ਨੇ ਪਰ ਇਹ ਹਕੀਕਤ ਤੇ ਜਾਈਏ 92 ਤੇ ਸਭ ਆਪਣੇ 22 ਸਰਕਾਰ ਬਣ ਗਈ ਹੈ ਤੁਹਾਡੀ 22 'ਚ ਨਹੀਂ ਪਣੇਗਾ ਹਰਿਆਣੇ ਨੂੰ ਬਾਦੂ 23 'ਚ ਵੀ ਗਿਆ 24 'ਚ ਗਿਆ ਉਹ ਤੋਂ ਪਹਿਲਾਂ ਤੇ ਉਹ ਤੋਂ ਪਹਿਲਾਂ ਉਹ ਤੋਂ ਪਹਿਲਾਂ ਵੀ ਜਾਂਦਾ ਜਾਂਦਾ ਜਦੋਂ ਪਤਾ ਲੱਗਿਆ ਸਟੋਰੀ ਦੇ ਰੋਕੀ ਦੇਖੋ ਬਹੁਤ ਕਿੰਨ ਬਹੁਤ ਕਹਾਣੀਆਂ ਇਹ ਜੀਆਂ ਹੁੰਦੀਆਂ ਨੇ ਮੈਂ ਤਾਂ ਹੁਣ ਸਰਚ ਕਰਕੇ ਦੇਖੀ ਆ ਮੇਰੇ ਮੇਰੇ ਥੋੜਾ ਇਲੈਕਸ਼ਨ ਨੇੜੇ ਆ ਗਿਆ ਮੈਂ ਕਿਹਾ ਤੁਹਾਡੇ ਨਾਲ ਇਲੈਕਸ਼ਨ ਤਾਂ ਇਹ ਦੂਰ ਆ ਅਜੇ ਤੱਕ 1.5 ਸਾਲ ਪਿਆ ਪਰ ਇੱਕ ਗੱਲ ਕਰਦੇ ਆ ਜਿਹੜੇ ਸੂਬੇ ਦੇਖੋ ਜੀ ਸਿਨੇ ਨਾਲ ਪਾਣੀ ਪਾਉਦਾ ਕੀਤਾ ਜੋ ਵੀ ਸਾਲੋਂ ਪੜੀ ਲੋੜ ਆ ਕਿਉਂਕਿ ਬੜਾਈਆਂ ਤਾਂ ਨੇ ਪਾਣੀ ਪਹੁੰਚਦਾ ਜੋ ਮੈਂ ਸਿਰਫ ਮੇਰੇ ਘਰੋਂ ਵੀ ਬੜੇ ਵੱਟਣ ਲੱਗਿਆ ਜਦੋਂ ਸਰਕਾਰ ਦੇ ਧਿਆਨ ਚ ਆ ਗਈ ਸਰਕਾਰ ਦੇ ਦੇ ਰੂਪ ਤੋਂ ਉਹਦੇ ਨਾਲ ਦੇਖੋ ਅਸੀਂ ਜਿਹੜੀ ਚੀਜ਼ ਜੈਕਮੈਂਟ ਕੀਤੀ ਆ ਜਾਂ ਕਿਸ ਤਰ੍ਹਾਂ ਦੇ ਬਣਾ ਲਏ ਜਾਂਦੇ ਉੱਥੇ ਵੀ ਦੇਖਿਆ ਪਾਣੀ ਦੀ ਸਪੀਡ ਜ਼ੁਰਬਦੀ ਪਰ ਕੁਆਂਟੀਟੀ ਚ ਬੜੇ ਨੁਕਸਾਨ ਇਹ ਇੱਕ ਪਾਰਾ ਦੇ ਸਕਦੇ ਨਹੀਂ ਬਿਲਕੁਲ ਬਦਲ ਜੀ ਦੇਖੋ ਮੈਂ ਇਹ ਤੁਹਾਨੂੰ ਦੱਸਦਾ ਸਰਦ ਮਹਿਦੂਦਾ ਜਬੀ ਇਹੋ ਪਾਲੀ ਦੀ ਬਾਤ ਹੁੰਦੀ ਹੁੰਦੀ ਦੋ ਵਾਰ ਉੱਥੇ ਰੁਪਿਆ ਹੋ। ਹੁਣ ਦੁਬਾਰਾ ਜੀ ਪਾਸ ਕਰਾਂਗੇ ਕਿ ਪ੍ਰੋਜੈਕਟ ਦਾ ਪਾਣੀ ਜਦੋਂ ਪਾਲੀ ਬਾਫਰਾ ਹੋਣ ਲੱਗੇ ਟੈਂਕ ਤੋਂ ਪਾਣਾ ਲੌੜਾ ਨਹੀਂ ਹੈਗਾ। ਹੋਰ ਅਸੀਂ ਉੱਥੋਂ ਦੁਬਾਰਾ ਜੀ ਪ੍ਰੋਜੈਕਟ ਪਾਸ ਕਰਕੇ ਉਹ ਜਿਹੜਾ ਪਾਣੀ ਉਹ ਵਾਪਸ ਨੇੜੇ ਚ ਭਾਏ। ਜਿੱਤੇ ਸਾਬਲ ਅਕਸਰ ਨਾ ਉਹ 1.5 ਕਰੋੜ ਰੁਪਏ ਦਾ ਟੋਟਾ ਦੁਬਾਰਾ ਜੀ ਪੁੱਟਾ ਕਰਾ ਕੇ ਉਹ ਜਿੰਨਾ ਪਾਣੀ ਤੇ ਵਾਧੂ ਹੋਊਗਾ ਉਹ ਵਾਪਸ ਜਾ ਕੇ ਰੱਖਣੀ। ਨਹੀਂ ਨਹੀਂ ਮਹਿਦੂਦਾ ਤੋਂ ਹੋ ਕੇ ਮੈਂ ਤੱਕ ਪੁਸਤ ਕਰਿਆ ਬਿਲਕੁਲ ਸਹੀ ਪਾਸ ਹੋ ਗਿਆ ਐਸਟੀ ਬੈਟ ਲੱਗ ਗਿਆ ਜਿਹੜਾ ਪਾਣੀ ਵਧੂ ਹੋ ਗਿਆ ਜਿਹੜਾ ਲੱਗੋ ਹੁਣ ਪਤਾ ਕੀ ਉਸ ਜਦੋਂ ਔਲਾਦ ਦੀ ਟੱਕਰ ਨਾਲ ਪਾਣੀ ਟਪੇ ਜਾਂਦੀ ਜਗਾ ਜਗਾ ਪਹਿਲਾਂ ਹੀ ਪ੍ਰੋਪਰ ਸੀਗੀ ਉੱਥੇ ਰਹੀ ਗਿਆ ਉਹ ਜਗਾ ਸਰ ਜਦੋਂ ਉਹ ਉਜਾਵਰ ਨੂੰ ਪੈਕ ਲਾਈਨ ਦੇ ਥਿਊ ਪਾਉਂਦੇ ਦੀ ਵੱਡੀ ਪਾਈਪ ਨਾਲ ਪਾ ਕੇ ਇੱਕ ਤਰ੍ਹਾਂ ਦੀ ਉਸ ਦੀ ਇੱਕ ਬੇਨਤੀ ਜ਼ਰੂਰੀ ਹੈ ਤੁਹਾਨੂੰ ਲੱਗਦਾ ਕਿ ਸੁਧਾਨੇ ਦੇ ਵਿੱਚ ਤਨੀਂ ਦਾ ਰੇਟ ਕਿਤੇ 6 6.5 ਲੱਖ ਤੋਂ 6.5 ਲੱਖ ਪਾਹੀ ਜੋ ਆ ਜੀ ਰੋਡ ਨਿਕਲ ਲੇਤੀ ਆ ਆ ਤੁਹਾਾਰ ਜਿਹੜਾ ਬੈਂਕ ਨੇ ਕਿੱ데 ਚ ਰੋਗੇ ਉਸ ਵੇਲੇ ਤੋਂ ਪਾ ਵਟਿਆ ਬਲਤਾਲਾ ਵਟਿਆ ਵੀ ਰੀਟ ਹੁਣ ਆਪੋ ਦੇ ਉਸ ਟਾਈਮ ਤੋਂ ਉਸ ਟਾਈਮ ਜਿਸ ਟਾਈਮ ਰੋਡ ਪਾਸ ਹੋਇਆ ਉਸ ਟਾਈਮ ਆਪਾਂ ਨੇ ਇੱਕ 20 20 ਲੱਖ ਹੁੰਦੀ ਇਮਾਰਤ ਨੂੰ ਐਸਾ ਵੀ ਕੋਈ ਖੁਦਾਰੀ ਦੇ ਮੂਹਰੇ ਦਰਦ ਕੋਲ ਆਪਸੇ ਆ ਗਈ ਜਿਹਾ ਸਟਾਈਲ ਸਟਾਈਲ ਆ ਉਹ ਤੋਂ ਬਾਅਦ 1 ਲੱਖ ਦਾ ਆਪਾ ਆਪਾ ਆ ਉਹ ਟਾਈਮ ਲੱਗਿਆ ਪੈਸੇ ਨਹੀਂ ਚੱਕੇ ਹੋਏ ਕੁਛ ਨਹੀਂ ਆ ਅੱਜ ਆਪਣਾ ਜਮੀਨ ਨਜ਼ਰੇ ਵਿਚ ਆ ਰਹੀ ਲੱਗੀ ਪਿੰਡ ਦੇ ਵਿੱਚ ਉੱਪਰ ਆ ਆਪਣਾ ਅਪਾਰਟਮੈਂਟ ਆ ਰੱਖਿਆ ਦੇ ਵਿੱਚ ਕਿਸ ਤਰ੍ਹਾਂ ਦੇ ਇਹ ਨੇ ਦੂਸਰੀ ਗੱਲ ਸਿੱਧ ਐਨ ਸਾਤਾ ਪੂਰਨ ਹੈ ਕੇ ਇਹ ਇਸ ਦੇ ਸੇਯੋਕ ਰਾਮਪੁਰ ਦੇ ਐਕਟ ਦੇ ਵਿੱਚ ਹੋਰ ਵੀ ਬਿੰਡਾਂ ਚ ਪ੍ਰੋਸੈਸਰ ਨੇ ਬੈਠ ਕੇ ਸਮਰਾਲਾ ਤੋਂ ਲਖਵਿੰਦਰ ਕਤਰੀ ਦੀ ਰਿਪੋਰਟ ਲੁਧਿਆਣਾ ਲਾਏ